ਉਹ ਜਿਹੜੇ ਦਿਨ ਪਹਿਲਾਂ ਮੀਟਿੰਗ ਹੋਈ ਸੀ, ਬਹੁਤ ਵਧੀਆ ਮਾਹੌਲ 'ਚ ਹੋਈ। ਕਿਸਾਨ ਜਥੇਬੰਦੀਆਂ ਨੇ, ਆਗੂਆਂ ਨੇ ਆਪਣੇ ਵਿਚਾਰ ਉਹਨਾਂ ਦੇ ਅੱਗੇ ਰੱਖੇ।
ਕਈ ਮੀਟਿੰਗ ਤੋਂ ਤਾਂ ਪਹਿਲਾਂ ਹੀ ਅੰਦਾਜ਼ਾ ਹੁੰਦਾ ਵੀ ਅੱਜ ਦੀ ਮੀਟਿੰਗ ਤਾਂ ਫਾਈਨਲ ਮੀਟਿੰਗ ਹੀ ਹੈ। ਪਿਛਲੀ ਮੀਟਿੰਗ ਦੇ ਵਿੱਚ ਸਾਫ਼ ਤੌਰ ਤੇ ਕਿਸਾਨ ਆਗੂ ਵੀ ਕਹਿੰਦੇ ਨਜ਼ਰ ਆਏ ਸੀ।
ਕੋਈ ਵੀ ਚੀਜ਼ ਬਣਦੀ ਹੈ ਤੇ ਉਹਦੀ ਕੀਮਤ ਸਰਕਾਰ ਨਿਰਧਾਰਤ ਕਰਦੀ ਹੈ ਤੇ ਉਹਨੂੰ ਉਸੇ ਤਰ੍ਹਾਂ ਵਿਕਣ ਦਿੰਦੀ ਹੈ, ਤੇ ਫਿਰ ਸਾਡੀਆਂ ਫਸਲਾਂ ਤੇ ਕਿਉਂ ਕਿਸੇ ਨੂੰ ਇਤਰਾਜ਼ ਹੈ?
ਸਾਡੇ ਨਾਲ ਨੇ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khuddian ਹੋਣੀ। ਖੁੱਡੀਆਂ ਸਾਹਿਬ, ਇੱਕ ਮੀਟਿੰਗ ਪਹਿਲਾਂ ਹੋ ਚੁੱਕੀ ਹੈ, ਹੁਣ ਦੂਜੀ ਮੀਟਿੰਗ ਹੋਣ ਜਾ ਰਹੀ ਹੈ। ਹਾਲਾਂਕਿ ਇੱਕ ਪੜਾਅ ਪਹਿਲਾਂ ਵੀ ਚੱਲਿਆ ਸੀ ਮੀਟਿੰਗਾਂ ਦਾ, ਪਰ ਅੱਜ ਬੜੀ ਮਹੱਤਵਪੂਰਨ ਮੀਟਿੰਗ ਦੇਖੀ ਜਾ ਰਹੀ ਹੈ ਕਿਉਂਕਿ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਇਸ ਮੀਟਿੰਗ ਦਾ ਹਿੱਸਾ ਹੋਣਗੇ। ਕਿੰਨੀਆਂ ਕੁ ਉਮੀਦਾਂ ਨੇ ਜੀ?
ਪਹਿਲਾਂ ਤਾਂ ਧੰਨਵਾਦ ਬਰਾੜ ਸਾਹਿਬ ਤੁਹਾਡਾ, ਨਿਊਜ਼ ਅਠਾਰਾਂ ਦਾ। ਇਹ ਅਸੀਂ ਬਹੁਤ ਵੱਡੀ ਆਸ ਤੇ ਉਮੀਦ ਰੱਖਦੇ ਹਾਂ ਕਿ ਅੱਜ ਦੀ ਮੀਟਿੰਗ ਹੈ ਜਿਹੜੀ ਕਿਸਾਨਾਂ 'ਚ ਔਰ ਕੇਂਦਰ ਸਰਕਾਰ ਦੇ ਨੁਮਾਇੰਦੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸ਼੍ਰੀ shivraj chauhan ਸਾਹਿਬ ਆ ਰਹੇ ਹੈ। ਪਿਛਲੀ ਵਾਰ ਸ਼੍ਰੀ prahlad joshi ਜੀ ਮਾਨਯੋਗ ਮੰਤਰੀ ਜਿਹੜੇ ਫੂਡ ਦੇ ਸਨ, ਉਹ ਆਏ ਸਨ। ਇਸ ਲਈ ਕਿਉਂਕਿ ਉਹਨਾਂ ਦੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜਾ ਸੀ ਤੇ ਚੌਹਾਨ ਸਾਹਿਬ ਹੋਰਾਂ ਦੀ ਉਡੀਕ ਸੀ, ਉਸ ਦਿਨ ਉਹਨਾਂ ਦੇ ਬੇਟੇ ਦੀ ਸ਼ਾਦੀ ਸੀ, ਉਹ ਨਹੀਂ ਆ ਸਕੇ। ਔਰ ਉਹ ਸੁਲਝੇ ਹੋਏ ਇਨਸਾਨ ਵੀ ਹੈ, ਤਿੰਨ ਵਾਰੀ ਉਹ ਮੱਧ ਪ੍ਰਦੇਸ਼ ਵਰਗੀ ਸਟੇਟ ਦੇ ਮੁੱਖ ਮੰਤਰੀ ਰਹੇ ਹੈ। ਇੱਕ ਦੋ ਵਾਰ ਮੈਨੂੰ ਵੀ ਮਿਲਣ ਦਾ ਮੌਕਾ ਮਿਲਿਆ, ਗੱਲਬਾਤ ਕਰਨ 'ਚ, ਸੁਣਨ 'ਚ ਬਹੁਤ ਸੰਜੀਦਾ ਨੇ। ਪੰਜਾਬ ਦੀਆਂ ਜਿਹੜੀਆਂ ਵਾਜਬ ਮੰਗਾਂ ਹਨ, ਜਿਹੜੀਆਂ ਕਿਸਾਨੀ ਦੀਆਂ ਵਾਜਬ ਮੰਗਾਂ, ਜਿਸ ਲਈ ਸਰਦਾਰ ਜਗਜੀਤ ਸਿੰਘ dallewal ਸਾਹਿਬ ਹੋਰਾਂ ਨੇ ਭੁੱਖ ਹੜਤਾਲ ਵੀ ਰੱਖੀ, ਬਹੁਤ ਲੰਮਾ ਸਮਾਂ ਹੋ ਗਿਆ, ਤਿੰਨ ਮਹੀਨੇ ਤਿੰਨ ਮਹੀਨੇ ਬੀਤਣ ਵਾਲੇ ਆ। ਉਹਨਾਂ ਦੀ ਸਿਹਤ ਵੀ ਦਿਨੋਂ ਦਿਨ ਜੇ ਆਪਾਂ ਕਹੀਏ ਨਾ ਸਾਜ਼ਗਾਰ ਹੁੰਦੀ ਜਾਂਦੀ ਹੈ। ਸੋ ਇਸ ਨੂੰ ਦੇਖਦਿਆਂ ਕਿ ਉਹ ਸਾਰੀ ਸੁੱਖ ਸ਼ਾਂਤੀ ਨੂੰ ਵੇਖਦਿਆਂ ਵੱਡੀ ਜਿਹੜੀ ਉਮੀਦ ਹੈ ਕਿ ਕੇਂਦਰੀ ਸਰਕਾਰ, ਕੇਂਦਰੀ ਮੰਤਰੀ ਇਹਨਾਂ ਗੱਲਾਂ ਤੇ ਧਿਆਨ ਦੇਣਗੇ ਔਰ ਕਿਸਾਨੀ ਜਿਹੜੀਆਂ ਮੰਗਾਂ ਹੱਕ ਨੇ ਉਹਨਾਂ ਦੇ ਆਪਣੇ ਵੱਲੋਂ ਫੈਸਲਾ ਦੇ ਕੇ ਨਿਪਟਾਰਾ ਕਰਨਗੇ।
ਮੰਤਰੀ ਸਾਹਿਬ, ਪਿਛਲੀ ਮੀਟਿੰਗ ਦਾ ਤੁਸੀਂ ਵੀ ਹਿੱਸਾ ਸੀ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਤਾਂ ਜਦੋਂ ਗੱਲਾਂ ਬਾਤਾਂ ਹੁੰਦੀਆਂ ਨਾ ਤਾਂ ਆਪਾਂ ਭਾਂਪ ਲੈਂਦੇ ਆ, ਕਿਉਂਕਿ ਤੁਹਾਡਾ ਵੀ ਤਜਰਬਾ ਕਾਫੀ ਹੋ ਗਿਆ, ਤਾਂ ਉੱਥੋਂ ਇੱਕ ਅੰਦਾਜ਼ਾ ਇਹ ਹੋ ਜਾਂਦਾ ਵੀ ਇਹ ਗੱਲਬਾਤ ਗੱਲਬਾਤ ਹੀ ਹੋ ਰਹੀ ਹੈ ਕਿ ਗੱਲਬਾਤ ਕਿਸੇ ਸਿਰੇ ਲੱਗਣ ਵਾਲੇ ਪਾਸੇ ਤੁਰਦੀ ਨਜ਼ਰ ਆਉਂਦੀ ਆ। ਕਿਸਾਨਾਂ ਦੇ ਵੀ ਤੁਸੀਂ ਹਾਵ ਭਾਵ ਦੇਖ ਲਏ ਹੋਣਗੇ, ਤੁਸੀਂ ਕੇਂਦਰੀ ਮੰਤਰੀ ਦੇ ਹਾਵ ਭਾਵ ਵੀ ਦੇਖ ਲਏ ਹੋਣਗੇ, ਤਾਂ ਅਗਰ ਆਪਾਂ ਉਹਦਾ ਐਨਾਲਿਸਿਸ ਕਰੀਏ, ਕਿਉਂਕਿ ਤੁਸੀਂ ਇਸ ਮੀਟਿੰਗ ਦਾ ਬੜਾ ਅਹਿਮ ਹਿੱਸਾ ਹੋ, ਤਾਂ ਉਹ ਐਨਾਲਿਸਿਸ ਕਰੀਏ ਤਾਂ ਕੀ ਲੱਗਦਾ ਕਿ ਵਾਕਈ ਗੱਲ ਚੰਗੇ ਪਾਸੇ ਵੱਲ ਤੁਰਦੀ ਨਜ਼ਰ ਆਉਂਦੀ ਹੈ?
ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ ਤੇ ਕਿਸਾਨਾਂ ਦੀ ਗੱਲ ਕੀਤੀ ਹੈ। ਇਹ ਮੀਟਿੰਗ ਦੇ ਵਿੱਚ ਵੀ ਬੈਠਣ ਦਾ ਕਿ ਫੈਸਲਾ ਜਿਹੜਾ ਜਿਹੜੇ ਹਾਲਾਤ ਸਾਜ਼ਗਾਰ ਬਣ ਜਾਣ, ਉਸ ਲਈ ਵਿੱਚ ਸੀ। ਉਹ ਜਿਹੜੇ ਦਿਨ ਪਹਿਲਾਂ ਮੀਟਿੰਗ ਹੋਈ ਸੀ, ਬਹੁਤ ਵਧੀਆ ਮਾਹੌਲ 'ਚ ਹੋਈ। ਕਿਸਾਨ ਜਥੇਬੰਦੀਆਂ ਨੇ, ਆਗੂਆਂ ਨੇ ਆਪਣੇ ਵਿਚਾਰ ਉਹਨਾਂ ਦੇ ਅੱਗੇ ਰੱਖੇ। ਉਹਨਾਂ ਨੇ ਵੀ ਉਸ ਨੂੰ ਸੰਜੀਦਗੀ ਨਾਲ ਹੀ ਸੁਣਿਆ ਤੇ ਧਿਆਨ ਕੀਤਾ, ਪਰ ਕਿਉਂਕਿ ਵਾਰਤਾਲਾਪ ਇੱਕ ਦੋ ਵਾਰੀ ਹੋ ਕੇ ਇਹੋ ਜਿਹੇ ਜਿਹੜੇ ਮਾਮਲਿਆਂ ਦਾ ਨਿਪਟਾਰਾ ਹੁੰਦਾ ਹੈ, ਤੇ ਮੈਨੂੰ ਲੱਗਦਾ ਅੱਜ ਵੀ ਵਧੀਆ ਮਾਹੌਲ ਵਿੱਚ ਹੋਊਗੀ ਤੇ ਕੁਛ ਨਾ ਕੁਛ ਸਿੱਟਾ ਨਿਕਲਣ ਦੇ ਨੇੜੇ ਪਹੁੰਚਾਂਗੇ।
ਅੱਛਾ, ਇੱਕ ਚੀਜ਼ ਹੋਰ ਸਮਝਣੀ ਚਾਹੂੰਗਾ, ਇੱਕ ਕਈ ਮੀਟਿੰਗ ਤੋਂ ਤਾਂ ਪਹਿਲਾਂ ਹੀ ਅੰਦਾਜ਼ਾ ਹੁੰਦਾ ਵੀ ਅੱਜ ਦੀ ਮੀਟਿੰਗ ਤਾਂ ਫਾਈਨਲ ਮੀਟਿੰਗ ਹੀ ਹੈ। ਪਿਛਲੀ ਮੀਟਿੰਗ ਦੇ ਵਿੱਚ ਸਾਫ਼ ਤੌਰ ਤੇ ਕਿਸਾਨ ਆਗੂ ਵੀ ਕਹਿੰਦੇ ਨਜ਼ਰ ਆਏ ਸੀ ਕਿ ਅੱਜ ਦੀ ਮੀਟਿੰਗ ਇੱਕ ਸ਼ੁਰੂਆਤੀ ਮੀਟਿੰਗ ਹੈ, ਇੱਕ ਨੀਂਹ ਰੱਖਣ ਵਾਲੀ ਮੀਟਿੰਗ ਹੈ, ਮੀਟਿੰਗਾਂ ਦਾ ਦੌਰ ਅੱਗੇ ਚੱਲਦਾ ਰਹੇਗਾ, ਕਿਉਂਕਿ ਖੇਤੀਬਾੜੀ ਮੰਤਰੀ ਨਹੀਂ ਸੀ ਉਸ ਮੀਟਿੰਗ ਦਾ ਹਿੱਸਾ। ਅੱਜ ਖੇਤੀਬਾੜੀ ਮੰਤਰੀ ਉਸ ਮੀਟਿੰਗ ਦਾ ਹਿੱਸਾ ਨੇ, ਤਾਂ ਅੱਜ ਲੱਗਦਾ ਹੈ ਕਿ ਫਾਈਨਲ ਮੀਟਿੰਗ ਹੋ ਸਕਦੀ ਹੈ ਜਾਂ ਫਿਰ ਤੁਹਾਡਾ ਤਜਰਬਾ ਕਹਿੰਦਾ ਕਿ ਅੱਜ ਵਾਲੀ ਮੀਟਿੰਗ ਤੋਂ ਬਾਅਦ ਵੀ ਹਲੇ ਮੀਟਿੰਗਾਂ ਦਾ ਦੌਰ ਤਾਂ ਚੱਲੇਗਾ ਜੇ ਗੱਲ ਕਿਸੇ ਸਿਰੇ ਲਾਉਣੀ ਹੈ ਤਾਂ?
ਮੈਂ ਮੈਂ ਤਾਂ ਇਹੀ ਸਮਝਦਾ ਕਿ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਆਉਣਗੇ, ਉਹ ਅੱਜ ਉਹ ਸਾਰੇ ਮਾਮਲੇ ਨੂੰ ਚੰਗੀ ਤਰ੍ਹਾਂ ਸਮਝਣਗੇ ਤੇ ਅਕਸਰ ਤਾਂ ਸਰਕਾਰ ਨਾਲ, ਸੈਂਟਰ ਗਵਰਨਮੈਂਟ ਨਾਲ ਉਹਨਾਂ ਨੇ ਸਾਰਾ ਵਿਚਾਰ ਵਟਾਂਦਰਾ ਕਰਨਾ, ਪਰ ਜੇ ਉਹ ਸੁਲਝੇ ਹੋਏ ਢੰਗ ਨਾਲ ਅੱਗੇ ਜਾ ਕੇ ਪੇਸ਼ ਕਰ ਦੇਣਗੇ, ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਨਿਪਟਾਰਾ ਹੋਣ ਵਿੱਚ ਔਖ ਹੋਊ।
ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਮੰਗਾਂ ਉਸ ਦਿਨ ਕਿਸਾਨਾਂ ਨੇ ਸਾਰਿਆਂ ਸਾਹਮਣੇ ਰੱਖੀਆਂ ਹੋਣਗੀਆਂ, ਮੁੱਖ ਤੌਰ ਤੇ ਐਮਐਸਪੀ ਦੀ ਮੰਗ ਹੈ, ਤੁਹਾਨੂੰ ਵੈਸੇ ਲੱਗਦਾ ਟੈਕਨੀਕਲ ਤੌਰ ਤੇ ਕਿ ਹਾਂ ਉਹ ਗੱਲ ਸਿਰੇ ਲੱਗ ਸਕਦੀ ਹੈ? ਕਿਉਂਕਿ ਤੁਸੀਂ ਪਿਛਲੀਆਂ ਮੀਟਿੰਗਾਂ ਦਾ ਵੀ ਹਿੱਸਾ ਸੀ, ਉਸ ਵੇਲੇ ਵੀ ਇਹ ਤਾਂ ਬੜੀ ਲੰਮੀ ਚੌੜੀ ਚਰਚਾ ਹੋਈ ਸੀ ਤੇ ਪਿਛਲੀ ਮੀਟਿੰਗ ਵੀ ਐਮਐਸਪੀ ਦੇ ਆਲੇ ਦੁਆਲੇ ਘੁੰਮਦੀ ਰਹੀ ਹੈ, ਤਾਂ ਲੱਗਦਾ ਤੁਹਾਨੂੰ ਕਿ ਹਾਂ ਇਸ ਮਸਲੇ ਤੇ ਗੱਲ ਬਣ ਸਕਦੀ ਹੈ?
ਐਮਐਸਪੀ ਅਸਲ ਵਿੱਚ ਚੱਲ ਤਾਂ ਰਹੀ ਹੈ, ਜਿਹੜੀ ਉਹ ਕਿਸਾਨ ਭਰਾ ਕਹਿੰਦੇ ਆ ਵੀ ਇਹਦੀ ਲਾਜ਼ਮੀ ਬਣ ਜਾਣੀ ਚਾਹੀਦੀ ਹੈ, ਕਾਨੂੰਨ ਵਿੱਚ ਆ ਜਾਣੀ ਚਾਹੀਦੀ ਹੈ।
ਗਰੰਟੀ ਕਾਨੂੰਨ।
ਉਹਦੇ ਵਿੱਚ ਤਾਂ ਲੋਕ ਸਭਾ ਨੇ ਤੇ ਸੈਂਟਰ ਦੀ ਗਵਰਨਮੈਂਟ ਨੇ ਲਿਆਉਣਾ। ਜੇ ਹੋਰ ਕੋਈ ਵੀ ਚੀਜ਼ ਬਣਦੀ ਹੈ ਤੇ ਉਹਦੀ ਕੀਮਤ ਸਰਕਾਰ ਨਿਰਧਾਰਤ ਕਰਦੀ ਹੈ ਤੇ ਉਹਨੂੰ ਉਸੇ ਤਰ੍ਹਾਂ ਵਿਕਣ ਦਿੰਦੀ ਹੈ, ਤੇ ਫਿਰ ਸਾਡੀਆਂ ਫਸਲਾਂ ਤੇ ਕਿਉਂ ਕਿਸੇ ਨੂੰ ਇਤਰਾਜ਼ ਆ?
ਤਾਂ ਇੱਕ ਲਾਸਟ ਸਵਾਲ ਇਹ ਸਮਝਣਾ ਚਾਹੂੰਗਾ ਜੀ, ਹਰ ਚੀਜ਼ ਤੇ ਐਮ ਆਰ ਪੀ ਲਿਖੀ ਹੁੰਦੀ ਹੈ, ਉਹਦੇ ਤੋਂ ਘੱਟ ਕੋਈ ਨਹੀਂ ਵੇਚਦਾ, ਤਾਂ ਫਿਰ ਇੱਥੇ ਪੇਚ ਤੁਹਾਨੂੰ ਫਸਦਾ ਕਿੱਥੇ ਲੱਗਦਾ ਹੈ ਕਿ ਜੇ ਐਮਐਸਪੀ ਤੈਅ ਸਰਕਾਰ ਕਰਦੀ ਹੈ, ਹਰ ਫਸਲ ਤੇ ਤੈਅ ਹੋ ਜਾਂਦੀ ਹੈ, ਤੇ ਜੇ ਤੈਅ ਕਰਦੀ ਹੈ ਸਰਕਾਰ ਤੇ ਫਿਰ ਉਹ ਉਸੇ ਰੇਟ ਤੇ ਕਿਸਾਨ ਦੀ ਫਸਲ ਵਿਕੇ ਜਾਂ ਵਪਾਰੀ ਉਸੇ ਰੇਟ ਤੇ ਖਰੀਦੇ, ਘੱਟ ਨਾ ਖਰੀਦੇ, ਉਸ ਤੇ ਕਾਨੂੰਨ ਬਣਾਉਣ ਤੋਂ ਕਿਉਂ ਇੰਨਾ ਲੰਮਾ ਚੌੜਾ ਪ੍ਰੋਸੈਸ ਕਰਨਾ ਪੈ ਰਿਹਾ?
ਕਈ ਵਾਰ ਇਹ ਮਾਮਲੇ ਆਏ ਆ, ਕਿਸੇ ਵੇਲੇ ਸਰਕਾਰਾਂ ਨੇ ਰੱਖਿਆ ਸ੍ਰੀ ਸਵਾਮੀਨਾਥਨ ਹੋਰਾਂ ਦੀ, ਉਹਨਾਂ ਨੂੰ ਬਹੁਤ ਲੰਮਾ ਸਮਾਂ ਰਿਪੋਰਟ ਬਣਾਉਣ ਤੇ ਲਾਉਣਾ ਪਿਆ। ਜੇ ਉਹ ਤਿਆਰ ਕਰ ਦਿੱਤੀ ਗਈ, ਫਿਰ ਕਰੇ ਲਾਗੂ ਕਰਾਂਗੇ, ਨਹੀਂ ਕਰਾਂਗੇ, ਬਸ ਐਸੇ ਤਰ੍ਹਾਂ ਲਗਾ ਦਿੰਦੇ ਨੇ। ਇਹਦੇ 'ਚ ਹੋ ਸਕਦਾ ਵੱਡੇ ਕਾਰਪੋਰੇਟ ਘਰਾਣੇ ਆਪਣਾ ਹੱਥ ਵਿਖਾਉਂਦੇ ਹੋਣ, ਪਰ ਦੇਸ਼ ਨੂੰ ਬਚਾਉਣ ਦੇ ਖਾਤਰ, ਦੇਸ਼ ਦੀ ਸੁੱਖ ਸ਼ਾਂਤੀ ਖਾਤਰ, ਦੇਸ਼ ਨੂੰ ਆਤਮ ਨਿਰਮ ਨਿਰਭਰ ਕਰਨ ਦੇ ਵਾਸਤੇ ਚਾਹੇ ਸਾਡੇ ਦਾਲਾਂ ਦੀ ਲੋੜ ਹੈ, ਤੇਲਾਂ ਦੀ ਲੋੜ ਹੈ, ਅਨਾਜ ਤਾਂ ਸਾਡੇ ਕੋਲ ਹੈ ਹੀ ਬਹੁਤ, ਉਹਦੇ ਵਾਸਤੇ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਖੁੱਲ੍ਹੇ ਦਿਲ ਨਾਲ ਅੱਗੇ ਆਉਣਾ ਚਾਹੀਦਾ। ਤੇ ਕਿਸਾਨ ਪੰਜਾਬ ਦਾ ਤਾਂ ਬਹੁਤ ਮਿਹਨਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਇਹ ਵੀ ਸਮਝਦਾ ਕਿਸਾਨ ਦੇਸ਼ ਦਾ ਕਿਤੇ ਵੀ ਆਪਣੇ ਢੰਗ ਨਾਲ ਖੇਤੀ ਕਰਦਾ, ਬਹੁਤ ਮਿਹਨਤੀ ਹੈ। ਇਸ ਦੇਸ਼ ਨੂੰ ਕਿਸੇ ਗੱਲ ਤੇ ਕਿਸੇ ਦੇਸ਼ ਵੱਲ ਵੇਖਣ ਦੀ ਲੋੜ ਨਹੀਂ ਪੈਣੀ, ਆਤਮ ਨਿਰਭਰ ਹੋ। ਖੇਤੀ ਇੱਕ ਸਾਡਾ ਅਨਿੱਖੜਵਾਂ ਅੰਗ ਆ ਜਿਹੜਾ ਸਾਡਾ ਜਿਹੜੀ ਇੱਥੋਂ ਦੀ ਜਨਤਾ ਦਾ।
ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khuddian ਹੋਣੀ ਤਾਂ ਆਸਵੰਦ ਨੇ ਕਿ ਅੱਜ ਦੀ ਮੀਟਿੰਗ ਦੇ ਵਿੱਚ ਜ਼ਰੂਰ ਕੋਈ ਚੰਗਾ ਨਤੀਜਾ ਨਿਕਲਦਾ ਨਜ਼ਰ ਆਵੇਗਾ ਤੇ ਐਮਐਸਪੀ ਬੇਸ਼ੱਕ ਐਲਾਨ ਹੁੰਦੀ ਹੈ, ਪਰ ਗਰੰਟੀ ਕਾਨੂੰਨ ਜੇ ਦਿੱਤਾ ਜਾਏਗਾ ਤਾਂ ਫੇਰ ਹੀ ਕਿਸਾਨ ਬਚੇਗਾ। ਸਾਫ਼ ਤੌਰ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਤਾਂ ਕਹਿੰਦੇ ਨੇ ਕਿ ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ ਪੱਖ ਰੱਖਣਾ। ਖੈਰ, ਆਸ ਹੈ ਜੀ ਕਿ ਚੰਗੇ ਨਤੀਜੇ ਨਿਕਲਣ ਅੱਜ ਦੀ ਮੀਟਿੰਗ ਦੇ ਵਿੱਚੋਂ, ਪਰ ਮੀਟਿੰਗ ਦੇ ਵਿੱਚ ਚਰਚਾਵਾਂ ਤੋਂ ਬਾਅਦ ਸਾਹਮਣੇ ਕੀ ਆਉਂਦਾ, ਕੀ ਗੱਲ ਕਿਸੇ ਨਤੀਜੇ ਵਾਲੇ ਪਾਸੇ ਤੁਰਦੀ ਆ, ਇਹ ਤਾਂ ਸਮਾਂ ਦੱਸੇਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਚੰਡੀਗੜ੍ਹ।